ਅੱਜ ਅਸੀਂ ਪੂਰੇ ਤੁਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ ਉਹਨਾਂ ਦੇ ਘਰਾਂ ਦੇ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ ਉਹਨਾਂ ਨੂੰ ਚੈੱਕ ਕੀਤਾ ਤੇ ਇਸ ਦਰਮਿਆਨ ਇੱਕ ਮਨਾਕਸ਼ੀ ਲਈ ਸੰਜੂ ਵਾਈਫ ਆਫ ਪ੍ਰਕੀਸ਼ ਪ੍ਰਕੀਸ਼ ਕੁਮਾਰ ਉਤੋਂ 15 ਗ੍ਰਾਮ ਚਟਾ ਮਿਲਿਆ ਉਹਦਾ ਪਰਚਾ ਅੱਜ ਇਥੋਂ ਦੇ ਰਹੇ ਆ ਤੇ ਬਾਕੀ ਵੀ ਅਜੇ ਨੋਨ ਨਾਕਾਮੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ ਤੇ ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਅਨਤ ਪਾਈ ਜਾਊਗੀ ਸੀਨੀਅਰ ਅਫਸਰਾਂ ਲੋ ਵੀ ਜਿਹੜੀਆਂ ਹਦਾਇਤਾਂ ਨੇ ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਪ੍ਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ ਜਿਹੜੀਆਂ ਕੋਈ ਸ਼ੱਕੀ ਗੱਡੀਆਂ ਨੇ ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ ਉਹਨਾਂ ਦੇ ਜਿਹੜੇ ਇਹਨਾਂ ਕੋਸ਼ ਕਹਿੰਦੇ ਵੀ ਸਾਡੀਆਂ ਉਹਨਾਂ ਦੇ ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਹੋਸ ਹਾਬਨਾ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਰ ਦੇ